ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ, ਉੱਥੇ ਆਪਣੇ ਸਾਰੇ ਸੂਟ ਪਾਏ ਹੋਏ ਨੇ। ਤੇ ਆਪਣਾ ਨਿਊ ਚੈਨਲ ਬਣਾਇਆ ਜੀ ਆਪਾਂ ਨੇ RK boutique, ਉੱਤੇ ਵੀ ਆਪਾਂ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ ਜੀ, ਤੇ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਓ, ਹਰ ਇੱਕ ਕੋਲੇ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਆਪਾਂ ਤੁਹਾਨੂੰ ਅੱਜ ਸੂਟ ਦਿਖਾਉਂਦੇ ਆ। ਅੱਜ ਵਾਲੇ ਸੂਟ ਰਹਿਣਗੇ ਜੀ ਸਾਰੇ ਬਰਬਰੀ ਦੇ ਵਿੱਚ। ਇਹਦੇ ਵਿੱਚ 5-6 ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਆਪਾਂ ਦੁਪੱਟੇ ਡਾਈ ਕਰਾਏ ਹੋਏ ਨੇ ਜੀ, ਬਹੁਤ ਸੋਹਣੀ ਮੈਚਿੰਗ ਹੈ। ਤੁਹਾਨੂੰ ਬਹੁਤ ਵਧੀਆ ਫੈਬਰਿਕ ਮਿਲੂਗਾ ਜੀ, ਬਹੁਤ ਵਧੀਆ। ਜਿਵੇਂ ਹੁਣ ਤੀਆਂ ਦਾ ਤਿਉਹਾਰ ਆ ਰਿਹਾ, ਭੈਣਾਂ ਵਾਸਤੇ ਬਹੁਤ ਸੋਹਣੇ ਸੋਹਣੇ ਕਲਰ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕਲਰ ਰਹੂਗਾ ਜੀ ਬਲੈਕ ਕਲਰ। ਬਰਬਰੀ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲੂਗੀ ਜੀ। 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਜੇ ਤੁਸੀਂ ਜਿਵੇਂ ਕਈ ਭੈਣਾਂ 3 ਮੀਟਰ ਦੀ ਸਲਵਾਰ ਲਗਾਉਂਦੀਆਂ ਨੇ ਹਨਾ, ਤਾਂ ਅੱਧਾ ਮੀਟਰ ਦੇ ਪੈਸੇ ਨੇ ਜਿਹੜੇ ਤੁਹਾਨੂੰ ਐਕਸਟਰਾ ਲੱਗ ਜਾਣਗੇ। ਬਰਬਰੀ ਦੇ ਪ੍ਰਿੰਟ ਨੇ, ਬਹੁਤ ਸੋਹਣੀ ਨਿਊ ਕਲੈਕਸ਼ਨ ਹੈ ਜੀ ਇਹ। ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਜੀ ਮੈਚਿੰਗ ਬਲੈਕ ਕਲਰ ਦੀ। ਥੋੜਾ ਜਿਹਾ ਇਹ ਕਈ ਭੈਣਾਂ ਪੁੱਛਦੀਆਂ ਨੇ ਵੀ ਆਲ ਓਵਰ ਅਸੀਂ ਲੈ ਸਕਦੇ ਹਾਂ। ਵੈਸੇ ਆਲ ਓਵਰ ਲੈ ਤਾਂ ਸਕਦੇ ਹੋ, ਥੋੜਾ ਜਿਹਾ ਇਹ ਹੈ ਨਾ ਵੀ ਸਲਵਾਰ ਦੇ ਨਾਲ, ਸਲਵਾਰ ਇਹਦੇ ਨਾਲ ਪਲੇਨ ਫੈਬਰਿਕ ਦੀ ਸਹੀ ਰਹੂਗੀ। ਬਾਕੀ ਤੁਹਾਡੀ ਚੋਇਸ ਹੋਊਗੀ, ਜਿਵੇਂ ਵੀ ਤੁਸੀਂ ਕਹੋਗੇ ਆਪਾਂ ਉਵੇਂ ਦੇ ਸੂਟ ਆ ਜਿਹੜੇ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਆਪਾਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਂਦੇ ਆ ਤਾਂ ਬਹੁਤ ਸੋਹਣਾ ਡਿਜ਼ਾਈਨਦਾਰ ਆਪਾਂ ਨੇ ਦੁਪੱਟਾ ਤਿਆਰ ਕਰਾਇਆ। ਸਾਰੇ ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਦੇ ਡਿਜ਼ਾਈਨ ਬਣਿਆ ਹੋਊਗਾ ਜੀ ਤੇ ਵਿਚਕਾਰ ਇਹਦੇ ਇਸ ਤਰ੍ਹਾਂ ਦਾ ਫਲਾਵਰ ਬਣੇ ਹੋਣਗੇ ਜੀ ਤਿੰਨ, ਇੱਕ ਸੈਂਟਰ 'ਚ ਹੋਊ ਜੀ, ਦੋ ਸਾਈਡਾਂ ਤੇ। ਇਸ ਤਰ੍ਹਾਂ ਸਾਰੇ ਫੋਰ ਸਾਈਡ ਦੁਪੱਟੇ ਤੇ ਤੁਹਾਨੂੰ ਬਾਰਡਰ ਮਿਲੂਗਾ। ਇਹ ਬਲੈਕ ਸੂਟ ਹੋ ਗਿਆ ਜੀ। ਇਹ ਤੁਹਾਨੂੰ ਸੂਟਾਂ ਦਾ ਪ੍ਰਾਈਸ ਰਹੂਗਾ ਜੀ 3000 ਰੁਪਏ ਵਿਦਆਊਟ ਫਿਨਿਸ਼ਿੰਗ ਤੋਂ। ਜੇ ਤੁਸੀਂ ਇਹਦੇ ਫਿਨਿਸ਼ਿੰਗ ਕਰਵਾਓਗੇ ਦੁਪੱਟੇ ਦੇ ਜੀ, ਫਿਰ ਤੁਹਾਨੂੰ ਇਹ ਪੈਣਗੇ ਜੀ 3150 ਰੁਪਏ ਦੇ ਵਿੱਚ। 3000 ਦੇ ਵਿੱਚ ਜੇ ਤੁਸੀਂ ਨਹੀਂ ਫਿਨਿਸ਼ਿੰਗ ਕਰਾਉਣੀ ਤਾਂ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਵੀਡੀਓ ਦੇ ਵਿੱਚ ਸੇਮ ਕਲਰ ਦਿਖ ਰਹੇ ਨੇ ਜੀ। ਦੇਖੋ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਵਾਲੇ ਸੂਟ ਆ ਜਿਹੜੇ ਉਹ ਦਿਖਾ ਦਿੰਦੀ ਆ। ਦੂਸਰਾ ਕਲਰ ਵੀ ਬਹੁਤ ਪਿਆਰਾ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਲਾਈਟ ਪਿਸਤਾ ਜਿਹਾ ਕਲਰ ਹੈ, ਬਹੁਤ ਸੋਹਣੀ ਇਹਦੇ ਨਾਲ ਪੀਚ ਗਾਜਰੀ ਦਾ ਕੰਬੀਨੇਸ਼ਨ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹਦੇ ਨਾਲ ਆਪਾਂ ਨੇ ਪਿਸਤਾ ਕਲਰ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਦੁਪੱਟੇ ਦੇ ਵਿੱਚ ਬਣਿਆ ਹੋਇਆ ਜੀ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਬਲੈਕ ਦੁਪੱਟੇ ਦੇ ਵਿੱਚ ਦਿਖਾਇਆ। ਦੇਖੋ ਜੀ, ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ ਜੀ, ਸੇਮ ਡਿਜ਼ਾਈਨ ਤੁਹਾਨੂੰ ਦੁਪੱਟੇ ਦੇ ਵਿੱਚ ਮਿਲੂਗਾ। ਫੋਰ ਸਾਈਡ ਗਾਜਰੀ ਕਲਰ ਬਣਿਆ ਹੋਇਆ ਜੀ ਇਹਦੇ ਤੇ ਗ੍ਰੇ ਪਿਸਤਾ ਜਿਹੇ ਦੇ ਨਾਲ ਇਹਦਾ ਕੰਬੀਨੇਸ਼ਨ ਹੈ, ਬਹੁਤ ਸੋਹਣਾ। ਦੇਖੋ, ਇਸ ਤਰ੍ਹਾਂ ਦੇ ਫਲਾਵਰ ਇਹ ਦੁਪੱਟੇ ਦੇ ਵਿੱਚ ਬਣੇ ਹੋਏ ਨੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ, ਬਹੁਤ ਪਿਆਰੀ ਚੀਜ਼ ਹੈ ਜੀ ਇਹ। ਹੁਣ ਨਾ ਜਿਵੇਂ ਤਿਉਹਾਰ ਆ ਰਹੇ ਨੇ, ਤੀਆਂ, ਵਰਤ ਅੱਗੇ, ਬਹੁਤ ਸੋਹਣੀਆਂ ਚੀਜ਼ਾਂ ਨੇ ਇਹ। ਜਿਵੇਂ ਆਪਾਂ ਹੁਣ ਕੋਈ ਪ੍ਰੋਗਰਾਮ ਤੇ, ਪਾਰਟੀ ਤੇ ਜਾਣਾ, ਗਰਮੀ ਦੇ ਵਿੱਚ ਹੈਂਡ ਵਰਕ ਵਗੈਰਾ ਦੇ ਵਰਕ ਵਾਲੇ ਸੂਟ ਪਾਉਣੇ ਆਪਾਂ ਨੂੰ ਔਖੇ ਲੱਗਦੇ ਨੇ ਹਨਾ, ਤਾਂ ਇਦਾਂ ਦੀ ਫੈਬਰਿਕ ਹੈ ਜਿਹੜੀ, ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ।
ਮੈਂ ਤੁਹਾਨੂੰ ਇਸ ਡਿਜ਼ਾਈਨ ਦੇ ਦੁਪੱਟੇ ਵਾਲੇ ਦਿਖਾ ਦਾਂ ਪਹਿਲਾਂ। ਸਾਰੇ ਤਿੰਨ ਕਲਰ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ ਮਿਲਣਗੇ ਜੀ। ਦੇਖੋ, ਤੀਸਰਾ ਕਲਰ ਆ ਗਿਆ ਇਸ ਤਰ੍ਹਾਂ ਦਾ। ਇਹ ਰਹੂਗੀ ਜੀ ਸ਼ਰਟ। ਇਹਦੇ ਨਾਲ ਬਰਬਰੀ ਦਾ ਹੀ ਆਪਾਂ ਨੇ ਦੁਪੱਟਾ ਐਡ ਕਰਿਆ ਜੀ। ਇਹ ਨਹੀਂ ਹੈਗਾ ਵੀ ਦੁਪੱਟਾ ਹੋਰ ਕਿਸੇ ਫੈਬਰਿਕ ਦਾ ਉਹ। ਬਰਬਰੀ ਦੀ ਸ਼ਰਟ ਮਿਲੂਗੀ ਤੁਹਾਨੂੰ, ਬਰਬਰੀ ਦਾ ਦੁਪੱਟਾ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੂਗੀ ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਨਾਲ ਦੀ ਸਲਵਾਰ ਲਾਈ ਹੈ ਪਲੇਨ। ਇਹਦਾ ਦੁਪੱਟਾ ਵੀ ਬਹੁਤ ਸੋਹਣਾ, ਕਲਰ ਦੇਖੋ ਕਿੰਨੇ ਸੋਹਣੇ ਉੱਠਦੇ ਨੇ ਦੁਪੱਟੇ ਤੇ, ਮੈਨੂੰ ਬਹੁਤ ਪਿਆਰਾ ਲੱਗ ਰਿਹਾ। ਦੇਖੋ ਜੀ, ਇਸ ਤਰ੍ਹਾਂ ਇਹ ਦੁਪੱਟੇ ਦੀ ਡਿਜ਼ਾਈਨਿੰਗ ਰਹੂਗੀ। ਇਹਦੇ ਵੀ ਵਿਚਕਾਰ ਫਲਾਵਰ ਬਣੇ ਹੋਏ ਨੇ। ਇਸ ਤਰ੍ਹਾਂ ਦੇ ਇਹ ਡਿਜ਼ਾਈਨ ਦੇ ਵਿੱਚ ਆਪਾਂ ਨੇ ਤਿੰਨ ਦੁਪੱਟੇ ਡਾਈ ਕਰਾਏ ਨੇ ਜੀ। ਇਸ ਤੋਂ ਬਾਅਦ ਵਾਲੀ ਡਿਜ਼ਾਈਨਿੰਗ ਆ ਜਿਹੜੀ, ਤੁਹਾਨੂੰ ਉਹ ਵੀ ਆਪਾਂ ਦਿਖਾਉਣੀ ਆ। ਦੇਖੋ, ਇਹਦੇ ਵਿੱਚ ਆ ਗਏ ਜੀ ਤਿੰਨ ਕਲਰ। ਇਸ ਤੋਂ ਬਾਅਦ ਚੌਥਾ ਕਲਰ ਆ ਗਿਆ ਆਪਣੇ ਕੋਲੇ ਇਹ ਵਾਲਾ। ਇਹ ਸਕਾਈ ਦੇ ਵਿੱਚ ਰੈੱਡ ਗਾਜਰੀ ਜਿਹਾ ਫਲਾਵਰ ਬਣਿਆ ਹੋਇਆ ਜੀ। ਇਸ ਤਰ੍ਹਾਂ ਦਾ ਇਹਦਾ ਕੰਬੀਨੇਸ਼ਨ ਹੈ। ਦੇਖੋ, ਇਹ ਹੋ ਗਈ ਸ਼ਰਟ ਜੀ। ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਜੀ ਇਸ ਤਰ੍ਹਾਂ ਦੀ ਪਲੇਨ। ਇਹਦਾ ਦੁਪੱਟਾ ਦਿਖਾਉਣੀ ਆ ਮੈਂ ਤੁਹਾਨੂੰ। ਬਹੁਤ ਵਧੀਆ ਸਟਾਰ ਬਣਾ ਕੇ ਆਪਾਂ ਨੇ ਇਹ, ਦੇਖੋ ਜੀ, ਇਹਦੇ ਵਿੱਚੋਂ ਜਿਹੜਾ ਨਾ ਆਹ ਮਜੈਂਟਾ ਕਲਰ ਹੈ, ਇਹ ਲੈ ਕੇ ਆਪਾਂ ਨੇ ਔਰੇਂਜ ਕਲਰ ਦਾ ਸ਼ਰਟ ਕਰਕੇ, ਰਸਟ ਜਿਹਾ ਕਲਰ ਹੈ ਇਹ, ਔਰੇਂਜ ਵੀ ਨਹੀਂ ਜ਼ਿਆਦਾ ਕਹਿ ਸਕਦੇ, ਔਰੇਂਜ ਰਸਟ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦੀ ਆਪਾਂ ਨੇ ਇਹਦੇ ਨਾਲ ਦੁਪੱਟੇ ਦੀ ਡਿਜ਼ਾਈਨਿੰਗ ਬਣਾਈ ਹੈ, ਸਟਾਰ ਬਣਾਏ ਨੇ ਦੁਪੱਟੇ ਦੇ ਵਿੱਚ। ਦੇਖੋ, ਜੇ ਤੁਹਾਨੂੰ ਪਸੰਦ ਹੈ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਤਾਂ ਤੁਸੀਂ ਪਲੀਜ਼, ਭੈਣਾਂ ਨੂੰ ਰਿਕੁਐਸਟ ਹੈ ਜੀ, ਜਲਦੀ ਜਲਦੀ ਤੁਸੀਂ ਇੱਕ ਇੱਕ ਸਿੰਗਲ ਸੂਟ ਲੈ ਕੇ ਦੇਖੋ ਜੀ, ਕਿੰਨੀ ਪਿਆਰੀ ਫੈਬਰਿਕ ਹੈ, ਕਿੰਨੇ ਸੋਹਣੇ ਆਪਾਂ ਨੇ ਇਹ ਡਿਜ਼ਾਈਨ ਬਣਾਏ ਨੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ ਇਸ ਤਰ੍ਹਾਂ ਦਾ ਲਾਈਟ ਜਾਮਣੀ ਪਰਪਲ ਜਿਹਾ ਕਲਰ ਹੈ ਇਹਦਾ। ਵੀਡੀਓ ਦੇ ਵਿੱਚ ਸੇਮ ਕਲਰ ਦਿਖ ਰਿਹਾ। ਦੇਖੋ ਜੀ, ਇੱਕ ਕਲਰ ਇਹ ਆ ਗਿਆ। ਇਹਦੇ ਨਾਲ ਵੀ ਆਪਾਂ ਨੇ ਤੁਹਾਨੂੰ ਪਲੇਨ ਰੱਖੀ ਹੈ ਜੀ ਫੈਬਰਿਕ ਇਹਦੇ ਨਾਲ ਇਸ ਕਲਰ ਦੀ। ਇਹਦੇ ਨਾਲ ਵੀ ਆਪਾਂ ਨੇ ਸਟਾਰ ਵਾਲਾ ਬਣਾਇਆ ਦੁਪੱਟਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੇਸ ਕਲਰ ਦੇ ਸਟਾਰ ਰਹਿਣਗੇ ਜੀ। ਸਲਵਾਰ ਨਾਲ ਦੀ ਰਹੂਗੀ ਜ਼ਮੀਨ ਦੁਪੱਟੇ ਦੀ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸਾਰੇ ਸੂਟ ਬਰਬਰੀ ਦੇ ਵਿੱਚ ਆ ਗਏ ਜੀ। ਇੱਕ ਇਸ ਤੋਂ ਬਾਅਦ ਸੂਟ ਦਿਖਾਉਂਦੇ ਆ ਤੁਹਾਨੂੰ। ਇਹ ਕੱਲ੍ਹ ਨੂੰ ਜਾਣਾ ਸੂਟ ਹੈ ਨਾ, ਫਿਰ ਇਹ ਵੀਡੀਓ ਤੋਂ ਬਿਨਾਂ ਰਹਿ ਜਾਊਗਾ। ਦੇਖੋ ਜੀ, ਇਹ ਕਰਸ ਕਾਟਨ ਦੇ ਵਿੱਚ ਕੀਤਾ ਹੋਇਆ ਆਪਾਂ ਨੇ। ਇਹ ਵਰਕ ਕਰਵਾਇਆ ਹੋਇਆ ਪੈਚ ਲਾ ਕੇ ਗਲੇ ਤੇ। ਦੇਖੋ ਜੀ, ਇਸ ਤਰ੍ਹਾਂ ਦਾ ਗਲੇ ਦਾ ਕੰਮ ਰਹੂਗਾ ਤੇ ਇਹ ਵਾਲਾ ਬਾਂਹ ਦਾ ਕੰਮ ਰਹੂਗਾ। ਦੇਖੋ ਜੀ, ਜੋ ਵੀ ਤੁਹਾਨੂੰ ਪਸੰਦ ਹੈ, ਤੇ ਜੇ ਤੁਸੀਂ ਐਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਕਢਾਈ ਵਰਕ ਵਗੈਰਾ ਵਾਲੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ। ਇਹਦੇ ਉੱਪਰ ਆਪਾਂ ਨੇ ਕੰਮ ਦੇਖੋ ਜੀ, ਪੂਰਾ ਸਾਫ਼ ਸੁਥਰਾ ਮਿਲੂਗਾ ਤੁਹਾਨੂੰ। ਇਹਦੇ ਨਾਲ ਸਲਵਾਰ ਰੱਖੀ ਹੈ ਜੀ ਆਪਾਂ ਨੇ ਇਸ ਤਰ੍ਹਾਂ ਦੀ ਪਿੰਕ ਕਲਰ ਦੀ ਪਲੇਨ, ਤੇ ਇਹਦੇ ਆਪਾਂ ਸਲਵਾਰ ਤੇ ਵੀ ਵਰਕ ਕਰਵਾਇਆ ਸੇਮ ਡਿਜ਼ਾਈਨ। ਦੇਖੋ ਜੀ, ਬੇਲ ਇਹਦੇ ਵਿੱਚੋਂ ਲੈ ਕੇ। ਜੇ ਤੁਸੀਂ ਐਦਾਂ ਦੇ ਸੂਟ ਰੈਡੀ ਕਰਵਾਉਣੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹਦੇ ਨਾਲ ਵੀ ਦੁਪੱਟਾ ਆਪਾਂ ਨੇ ਬਰਬਰੀ ਦਾ ਰੱਖਿਆ ਜੀ। ਇਹ ਦੁਪੱਟੇ ਦੇ ਵਿੱਚ ਵੀ ਆਪਾਂ ਨੇ ਸਟਾਰ ਬਣਾਏ ਨੇ। ਦੇਖੋ, ਪਿੰਕ ਕਲਰ ਦੀ ਆਪਾਂ ਜਿਵੇਂ ਸਲਵਾਰ ਨਾਲ ਦੀ ਆਪਾਂ ਨੇ ਰੱਖੀ ਹੈ ਜੀ ਜ਼ਮੀਨ, ਬੇਸ ਰੱਖਿਆ ਇਹਦਾ।
ਦੁਪੱਟੇ ਦਾ। ਤੇ ਇਸ ਤਰ੍ਹਾਂ ਦੇ ਸਕਿਨ ਜਿਹੇ ਕਲਰ ਦੇ ਆਪਾਂ ਨੇ ਬਣਾਏ ਨੇ ਇਹਦੇ ਵਿੱਚ ਸਟਾਰ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇੱਕ ਬਰਬਰੀ ਦੇ ਵਿੱਚ ਆ ਗਿਆ ਪਲੇਨ। ਇਹ ਥੋੜਾ ਜਿਹਾ ਨਾ ਏਜ ਹੈ ਜਿਹੜੀ ਦੀਦੀ ਦੀ ਇਹਨਾਂ ਦੀ ਵੱਧ ਹੈਗੀ, ਤਾਂ ਕਰਕੇ ਇਹਨਾਂ ਨੇ ਟਾਈ ਡਾਈ ਦੁਪੱਟਾ ਨਹੀਂ ਕਰਾਇਆ, ਇਹਨਾਂ ਨੇ ਪਲੇਨ ਦੁਪੱਟਾ ਰੱਖਿਆ ਹੈਗਾ। ਦੇਖੋ ਜੀ, ਇੱਕ ਇਸ ਤਰ੍ਹਾਂ ਦਾ ਇਹ ਵੀ ਬਰਬਰੀ ਦੇ ਵਿੱਚ ਰਹੂਗਾ। ਇਹ ਕਲਰ ਬਹੁਤ ਪਿਆਰਾ ਕਲਰ ਹੈ, ਲਾਈਟ ਜਾਂ ਫਿਰ ਪਿਸਤਾ ਕਲਰ ਹੈ। ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਪਲੇਨ ਰੱਖੀ ਹੈ ਜੀ ਸਲਵਾਰ ਇਸ ਕਲਰ ਦੀ, ਤੇ ਇਹਦੇ ਨਾਲ ਵੀ ਆਪਾਂ ਬਰਬਰੀ ਦਾ ਰੱਖਿਆ ਜੀ ਦੁਪੱਟਾ, ਪਲੇਨ ਦੁਪੱਟਾ ਰੱਖਿਆ ਬਰਬਰੀ ਦਾ। ਦੇਖੋ ਜੀ, ਜੋ ਵੀ ਤੁਹਾਨੂੰ ਪਸੰਦ ਹੈ, ਬਹੁਤ ਜਿੰਨੇ ਵੀ ਕਲਰ ਨੇ ਆਪਾਂ ਵੀਡੀਓ ਦੇ ਵਿੱਚ ਬਰਬਰੀ ਦੇ ਸਾਰੇ ਦਿਖਾ ਦਿੱਤੇ ਨੇ ਜੀ। ਜਿਹੜੇ ਬਰਬਰੀ ਦੇ ਸੂਟ ਰਹਿਣਗੇ ਜੀ, ਉਹਨਾਂ ਦਾ ਪ੍ਰਾਈਜ਼ ਰਹੂਗਾ ਜੀ 3000 ਰੁਪਏ ਵਿਦਆਊਟ ਫਿਨਿਸ਼ਿੰਗ ਤੋਂ। ਜੇ ਤੁਸੀਂ ਫਿਨਿਸ਼ਿੰਗ ਕਰਾਓਗੇ ਤਾਂ 3150 ਰੁਪਏ ਤੁਹਾਨੂੰ ਜਿਹੜਾ ਸੂਟ ਦਾ ਰੇਟ ਪਊਗਾ ਜੀ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਸੀਂ ਸੂਟ ਕਹੋਗੇ ਅਸੀਂ ਉਵੇਂ ਦੇ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਮੈਂ ਤੁਹਾਨੂੰ 8-9 ਸੂਟ ਦਿਖਾ ਦਿੱਤੇ ਨੇ ਬਹੁਤ ਵਧੀਆ ਪਿਆਰੀ ਕਲੈਕਸ਼ਨ ਦੇ ਨਾਲ, ਨਿਊ ਨਿਊ ਡਿਜ਼ਾਈਨਾਂ ਦੇ ਨਾਲ। ਜੋ ਵੀ ਤੁਹਾਨੂੰ ਪਸੰਦ ਹੈ ਪਲੀਜ਼ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦੀ ਫੈਬਰਿਕ ਰਹੂਗੀ ਜੀ, ਕਿਵੇਂ ਦੇ ਰੇਟ ਰਹਿਣਗੇ, ਕਿਵੇਂ ਦੀ ਡਿਜ਼ਾਈਨਿੰਗ ਰਹੂਗੀ। ਆਪਣਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੁੰਦਾ ਜੀ, ਉਹਦੇ ਉੱਤੇ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਕਈ ਵਾਰ ਹੋ ਸਕਦਾ ਹੈ ਨਾ ਆਪਾਂ ਤੋਂ ਨਹੀਂ ਰਿਪਲਾਈ ਮਿਲਦਾ, ਥੋੜਾ ਜਿਹਾ ਹੁਣ ਕੰਮ ਦਾ ਟਾਈਮ ਹੋ ਰਿਹਾ, ਤੁਹਾਨੂੰ ਵੀ ਪਤਾ ਵੀ ਹੈ ਨਾ ਮੱਕੀ ਦਾ ਅਚਾਰ ਚੂਰ ਪਾਉਂਦੇ ਨੇ ਤਾਂ ਘਰੇ ਭੈਣਾਂ ਦੇ ਉੱਪਰ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ, ਮੱਝਾਂ ਮੁੱਝਾਂ ਦਾ ਕੰਮ ਸਾਰਾ ਫਿਰ, ਇਸ ਕਰਕੇ ਪਲੀਜ਼ ਰਿਕੁਐਸਟ ਹੈ ਤੁਸੀਂ ਇਗਨੋਰ ਕਰਿਆ ਕਰੋ ਜੀ। ਚਲੋ, ਤੁਸੀਂ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਲੈ ਕੇ ਸਕਰੀਨਸ਼ਾਟ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।